ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਇਹ ਸਰਕਾਰੀਆਂ ਕਰਦੀਆਂ ਕੀ? ਹੇਰਾ ਫੇਰੀ 420। ਹੇਰਾ ਫੇਰੀ ਚੱਕ ਦਿਆਂਗੇ। ਧੌਣ ਤੇ ਗੋਡਾ ਰੱਖ ਦਿਆਂਗੇ। ਹੇਰਾ ਫੇਰੀ ਚੱਕ ਦਿਆਂਗੇ। ਧੌਣ ਤੇ ਗੋਡਾ ਰੱਖ ਦਿਆਂਗੇ। ਸਾਡੇ ਹੱਕ ਇੱਥੇ ਰੱਖ। ਸਾਡੇ ਹੱਕ ਇੱਥੇ ਰੱਖ।
ਅੱਜ ਅਸੀਂ ਮੁਕੇਰੀਆਂ ਐਸਡੀਐਮ ਦਫ਼ਤਰ ਵਿਖੇ ਸਾਡੇ ਜਿਹੜੇ ਤਿੰਨ ਕਾਨੂੰਨ ਕਾਲੇ ਸਰਕਾਰ ਨੇ ਲਾਗੂ ਕੀਤੇ ਸੀ, ਆਪਾਂ ਉਹ ਰੱਦ ਕਰਾਉਣ ਵਾਸਤੇ ਕਰਾਏ ਸੀ, ਵਾਪਸ ਕਰਾਏ ਸੀ। ਹੁਣ ਸਰਕਾਰ ਨੇ ਟੇਢੇ ਤਰੀਕੇ ਨਾਲ ਜਿਹੜੇ ਉਹ ਕਾਨੂੰਨ ਆ, ਦੁਬਾਰਾ ਆ ਜਿਹੜੀ ਖੇਤੀ ਨੀਤੀ ਆ, ਉਹ ਸਰਕਾਰਾਂ, ਸਟੇਟ ਸਰਕਾਰਾਂ ਨੂੰ ਭੇਜੀ ਹੈ, ਜਿਹੜੀ ਕਿ ਅਸੀਂ ਸਰਕਾਰ ਸਟੇਟ ਦੀ ਨੂੰ ਵੀ ਕਹਿ ਚੁੱਕੇ ਰੱਦ ਕਰਨ ਵਾਸਤੇ। ਤੇ ਅੱਜ ਅਸੀਂ ਸੈਂਟਰ ਸਰਕਾਰ ਦੇ ਜਿਹੜੇ ਟੇਢੇ ਤਰੀਕੇ ਨਾਲ ਭੇਜੇ ਕਾਨੂੰਨ ਆ, ਇਹਨਾਂ ਦੀਆਂ ਕਾਪੀਆਂ ਸਾੜਾਂਗੇ। ਔਰ ਸਾਡੀ ਸੰਯੁਕਤ ਮੋਰਚੇ ਦੀ ਰੈਲੀ ਜਿਹੜੀ ਮੋਗਾ ਵਿਖੇ ਹੋਈ ਹੈ, ਉਹਨੇ ਕੇਂਦਰ ਸਰਕਾਰ ਦੀਆਂ ਜੜ੍ਹਾਂ ਹਿਲਾ ਕੇ ਰੱਖ ਦਿੱਤੀਆਂ। ਤੇ ਅੱਜ ਪਾਤੜਾਂ ਵਿਖੇ ਸਾਡੀ ਜਿਹੜੀ ਮੀਟਿੰਗ ਆ, ਉਹ ਚੱਲ ਰਹੀ ਹੈ ਖਨੌਰੀ ਬਾਰਡਰ ਤੇ ਆਪਣੇ ਸ਼ੰਭੂ ਬਾਰਡਰ ਵਾਲਿਆਂ ਨਾਲ। ਤੇ ਅੱਜ ਜਿਹੜੀ ਏਕਤਾ ਸਾਡੀ ਡੈਫੀਨੇਟਲੀ ਹੋ ਜਾਣੀ ਹੈ, ਜਿਹਦੇ ਸੰਬੰਧ ਵਿੱਚ ਆਪਾਂ ਦੁਬਾਰਾ ਸੰਯੁਕਤ ਮੋਰਚੇ ਦੇ ਨਾਲ ਕੋਈ ਤਗੜਾ ਹੰਭਲਾ ਮਾਰਾਂਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ। ਅੱਜ ਸੰਯੁਕਤ ਕਿਸਾਨ ਮੋਰਚਾ ਮੁਕੇਰੀਆਂ ਦੇ ਵੱਲੋਂ ਜਿਹੜਾ ਖਰੜਾ ਭਾਰਤ ਸਰਕਾਰ ਨੇ ਸੂਬੇ ਦੀਆਂ ਸਰਕਾਰਾਂ ਨੂੰ ਜਿਹੜਾ ਆ ਪਾਸ ਕਰਨ ਦੇ ਲਈ ਦਿੱਤਾ ਹੈ, ਅਸੀਂ ਉਹਦੀਆਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਕਾਪੀਆਂ ਸਾੜੀਆਂ ਹੈ ਐਸਡੀਐਮ ਦਫ਼ਤਰ ਮੁਕੇਰੀਆਂ ਦੇ ਵਿੱਚ, ਕਿਉਂਕਿ ਇਹ ਖਰੜਾ ਸਿੱਧੇ ਤੌਰ ਤੇ ਖੇਤੀ ਦੇ ਉਹ ਤਿੰਨੇ ਕਾਨੂੰਨਾਂ ਨੂੰ ਜਿਹੜਾ ਟੇਢੇ ਸਿੱਧੇ ਢੰਗ ਦੇ ਨਾਲ ਲਾਗੂ ਕਰਨ ਦੇ ਵੱਲ ਨੂੰ ਜਿਹੜਾ ਸੱਦਾ ਦੇ ਰਿਹਾ ਹੈ। ਇਹਦਾ ਅਸੀਂ ਤਿੱਖੇ ਤੌਰ ਤੇ ਵਿਰੋਧ ਕਰ ਰਹੇ ਹਾਂ। ਜਿੱਥੇ 13 ਜਨਵਰੀ 2021 ਦੇ ਵਿੱਚ ਅਸੀਂ ਉਹ ਤਿੰਨੇ ਕਾਨੂੰਨਾਂ ਦੀਆਂ ਕਾਪੀਆਂ ਦਿੱਲੀ ਦੇ ਉਹਨਾਂ ਪੰਜ ਬਾਰਡਰਾਂ ਦੇ ਉੱਪਰ ਫੂਕੀਆਂ ਸੀਗੀਆਂ, ਉਹੀ ਕਾਨੂੰਨਾਂ ਨੂੰ ਟੇਢੇ ਸਿੱਧੇ ਢੰਗ ਦੇ ਨਾਲ ਕੇਂਦਰ ਦੀ ਸਰਕਾਰ ਨੇ ਸੂਬੇ ਦੀ ਸਰਕਾਰਾਂ ਨੂੰ ਕਿਹਾ ਹੈ ਵੀ ਇਹ ਲਾਗੂ ਕੀਤਾ ਜਾਵੇ। ਉੱਥੇ ਹੀ ਸੰਯੁਕਤ ਕਿਸਾਨ ਮੋਰਚੇ ਨੇ 9 ਤਰੀਕ ਵੱਡਾ ਇੱਕ ਐਕਸ਼ਨ ਮੋਗੇ ਦੇ ਵਿੱਚ ਕਰਕੇ ਇਹ ਸਾਫ਼ ਕਹਿ ਦਿੱਤਾ ਵੀ ਇਹ ਕਾਨੂੰਨ, ਇਹ ਖਰੜੇ ਨੂੰ ਜਿਹੜਾ ਹੈ ਅਸੀਂ ਲਾਗੂ ਨਹੀਂ ਕਰਨ ਦੇਵਾਂਗੇ, ਜਿਹੜਾ ਸਿੱਧੇ ਹੀ ਕਹਿ ਰਿਹਾ ਵੀ ਇੱਕੋ ਹੀ ਵਪਾਰੀ ਜਿਹੜਾ ਹੈ ਕਿਤੇ ਵੀ ਉਹਨੂੰ ਲਾਇਸੈਂਸ ਲੈ ਕੇ ਭਾਰਤ ਦੇ ਕਿਸੇ ਵੀ ਖਿੱਤੇ ਦੇ ਵਿੱਚ ਉਹ ਜਿਹੜਾ ਹੈ ਅਨਾਜ ਖਰੀਦ ਸਕਦਾ ਹੈ, ਕਿਤੇ ਵੀ ਉਹ ਵੇਚ ਸਕਦਾ, ਜਿਹਦੇ ਨਾਲ ਸਾਡੀ ਖੇਤੀ, ਸਾਡੇ ਜਿਹੜੇ ਕਹਿ ਲਈਏ ਵੀ ਸਾਡੇ ਅਨਾਜ ਦੀ ਜਿਹੜੀ ਲੁੱਟ ਭੰਨ ਹੈ, ਹੋਰ ਜ਼ਿਆਦਾ ਵੱਡੇ ਪੱਧਰ ਤੇ ਹੋ ਸਕਦੀ ਹੈ। ਅੱਜ ਸੰਯੁਕਤ ਕਿਸਾਨ ਮੋਰਚਾ ਮੁਕੇਰੀਆਂ ਦਾ, ਉਹਦੇ ਨਾਲ ਸੰਬੰਧਿਤ ਜਥੇਬੰਦੀਆਂ ਨੇ ਇਕੱਠੀਆਂ ਹੋ ਕੇ ਅੱਜ ਉਸ ਖਰੜੇ ਦੀਆਂ ਕਾਪੀਆਂ ਫੂਕੀਆਂ ਹੈ ਤੇ ਸਾਫ਼ ਇੱਥੋਂ ਕਿਹਾ ਹੈ ਵੀ ਇਹਦੇ ਵਿਰੁੱਧ ਤਕੜਾ ਜਿਹੜਾ ਸੰਘਰਸ਼ ਆਉਣ ਵਾਲੇ ਸਮੇਂ ਦੇ ਵਿੱਚ ਕਰਨ ਦੀ ਲੋੜ ਹੈ। ਇਲਾਕੇ ਦੇ ਕਿਸਾਨਾਂ ਨੂੰ ਇਹ ਸੱਦਾ ਦਿੱਤਾ ਹੈ ਵੀ ਜਿਹੜਾ ਕਾਨੂੰਨਾਂ ਦੇ ਵਿਰੁੱਧ ਅਸੀਂ ਲਗਾਤਾਰ 2.5 ਸਾਲ ਤੋਂ ਲਗਾਤਾਰ ਸੰਘਰਸ਼ ਕਰਦੇ ਆ ਰਹੇ ਹਾਂ, 1.5 ਸਾਲ ਦਿੱਲੀ ਦੇ ਬਾਰਡਰਾਂ ਦੇ ਉੱਪਰ ਕੀਤਾ ਹੈ, ਉਹ ਟੇਢੇ ਸਿੱਧੇ ਢੰਗ ਦੇ ਨਾਲ ਕੇਂਦਰ ਸਰਕਾਰ ਦੁਬਾਰਾ ਤੋਂ ਥਾਪਣ ਦੀ ਕੋਸ਼ਿਸ਼ ਕਰ ਰਹੀ ਹੈ। ਉਹਦੇ ਵਿਰੁੱਧ ਤਕੜੇ ਹੋ ਕੇ, ਜਥੇਬੰਦ ਹੋ ਕੇ ਸੰਘਰਸ਼ ਕਰਨ ਦੀ ਲੋੜ ਹੈ।